ਸੋਸ਼ਲ ਮੀਡੀਆ ਦੇ ਸਾਰੇ ਹੀ ਦੋਸਤਾਂ ਨੂੰ ਢੇਰੂ ਗੋਪੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਸਾਹਮਣੇ ਹੋਰ ਨਵੇਂ ਰਿਸ਼ਤੇ ਲੈ ਕੇ ਹਾਜ਼ਰ ਹਾਂ ਜੀ, ਔਰ ਸਾਰੇ ਹੀ ਭੈਣ ਭਰਾਵਾਂ ਨੂੰ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ। ਜੇ ਕੋਈ ਰਿਸ਼ਤਾ ਤੁਹਾਨੂੰ ਢੁੱਕਦਾ ਲੱਗਦਾ ਠੀਕ ਹੈ, ਨਹੀਂ ਤਾਂ ਉਹ ਵੀਡੀਓ ਸ਼ੇਅਰ ਕੀਤੀ ਹੋਏਗੀ ਤੇ ਕਿਸੇ ਹੋਰ ਪਰਿਵਾਰ ਦੇ ਮੁਤਾਬਕ ਉਹ ਰਿਸ਼ਤਾ ਹੋਏਗਾ, ਔਰ ਉਹਦੇ ਮੁਤਾਬਕ ਅਸੀਂ ਗਾਂਹ ਦੀ ਗਾਂਹ ਅਗਲੇ ਪਰਿਵਾਰਾਂ ਨੂੰ ਰਿਸ਼ਤੇ ਦਿੱਤੇ ਜਾਂਦੇ ਹਨ। ਢੇਰੂ ਤੇ ਗੋਪੇ ਦਾ ਮੇਨ ਇੱਕੋ ਹੀ ਮਤਲਬ ਹੈ, ਨਸ਼ਾ ਰਹਿਤ, ਦਾਜ ਰਹਿਤ ਰਿਸ਼ਤਾ ਕਰਾਉਣਾ। ਇਸ ਕਰਕੇ ਜਿਹੜੇ ਦਾਜ ਦੇ ਲਾਲਚੀ ਹਨ, ਉਹ ਸਾਡੀ ਵੀਡੀਓ ਤੋਂ ਦੂਰ ਹੀ ਰਹਿਣ। ਹੁਣ ਆਪਾਂ ਤੁਹਾਡੇ ਸਾਹਮਣੇ ਜੱਟ ਸਿੱਖ ਪਰਿਵਾਰ ਦੀ ਲੜਕੀ ਦਾ ਰਿਸ਼ਤਾ ਲੈ ਕੇ ਹਾਜ਼ਰ ਹਾਂ, ਜੋ ਕਿ ਢਿੱਲੋਂ ਪਰਿਵਾਰ ਦੀ ਲੜਕੀ ਹੈ ਜੀ। ਇਹਨਾਂ ਕੋਲ ਆਪਣੀ ਤੀਹ ਕਿੱਲੇ ਜ਼ਮੀਨ ਹੈ। ਗੁੜੀਆ ਦਾ ਦੋ ਹਜ਼ਾਰ ਪੂਰੇ ਦਾ ਬੌਰਨ ਹੈ। ਹਾਈਟ ਪੰਜ ਫੁੱਟ ਸੱਤ ਇੰਚ, ਮਾਸਟਰ ਡਿਗਰੀ ਕੀਤੀ ਹੋਈ ਹੈ। ਇਸ ਟਾਈਮ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਆ, ਫੀ ਪੀ ਆਰ ਦੀ ਫਾਈਲ ਲੱਗੀ ਹੋਈ ਹੈ। ਇਹਨਾਂ ਦਾ ਭਰਾ ਵੀ ਕੈਨੇਡਾ ਦੇ ਵਿੱਚ ਸਰੀ ਦੇ ਵਿੱਚ ਰਹਿਣ ਵਾਲੇ ਆ। ਇਹ ਚਾਹੁੰਦੇ ਵੀ ਹਨ ਜੋ ਲੜਕੇ ਕੋਲ ਪੰਦਰਾਂ ਵੀਹ ਕਿੱਲੇ ਜ਼ਮੀਨ ਹੋਵੇ, ਸਰੀ ਦੇ ਵਿੱਚ ਹੀ, ਚਾਹੇ ਵਰਕ ਪਰਮਿਟ ਤੇ ਹੋਵੇ ਜਾਂ ਫਿਰ ਪੀ ਆਰ ਹੋਵੇ, ਸਰੀ ਦਾ ਹੀ ਰਿਸ਼ਤਾ ਜਿਹੜਾ ਪਰਿਵਾਰ ਹੋਵੇ ਉਹ ਸੰਪਰਕ ਕਰ ਸਕਦਾ ਹੈ। ਇਹ ਰਿਸ਼ਤਾ ਫਿਰੋਜ਼ਪੁਰ ਜ਼ਿਲ੍ਹੇ ਤੋਂ ਹੀ, ਭੈਣ ਭਰਾ ਦੋਵੇਂ ਸਰੀ ਦੇ ਵਿੱਚ ਰਹਿੰਦੇ ਹਨ। ਇਹਨਾਂ ਦਾ ਬਾਕੀ ਪਰਿਵਾਰ ਵੀ ਜਿਹੜੇ ਚਾਚੇ ਤਾਏ ਮਾਮੇ ਹਨ, ਉਹ ਵੀ ਸਰੀ ਦੇ ਵਿੱਚ ਰਹਿੰਦੇ ਹਨ। ਇਹ ਸਰੀ ਦੇ ਰਿਸ਼ਤੇ ਨੂੰ ਪਹਿਲ ਦਿੰਦੇ ਹਨ। ਢੇਰੂ ਗੋਪੇ ਦੇ ਨੰਬਰਾਂ 'ਤੇ ਸੰਪਰਕ ਕਰੋ। ਮਿਲਦੇ ਆ ਹੋਰ ਨਵੇਂ ਰਿਸ਼ਤਿਆਂ ਦੇ ਨਾਲ। ਸਤਿ ਸ੍ਰੀ ਅਕਾਲ ਜੀ।